ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਉਮੀਦ ਕਰਦੇ ਹਾਂ ਜੀ ਸਭ ਰਾਜੀ ਖੁਸ਼ੀ ਹੋਣਗੇ ਜੀ। ਅੱਜ ਆਪਾਂ ਸ਼ਬਦ ਕਰਾਂਗੇ ਜੀ, koi jan har sio deve jor, ਚਰਨ ਗਹੂੰ ਬਕੋ ਸ਼ੁਭ ਰਸਨਾ ਦੀਜੈ ਪ੍ਰਾਨ ਅਕੋਰ ਰਹਾਉ। ਬਹੁਤ ਹੀ ਪਿਆਰੀ ਤੇ ਮਿੱਠੀ ਰੀਤ ਹੈ ਜੀ, ਬਹੁਤ ਹੀ ਸੌਖੀ ਧੁਨਾਂ ਦੇ ਉੱਤੇ ਹੈ। ਤਾਲ ਇਹਦੇ ਵਿੱਚ ਦਾਦਰਾ ਰਹੇਗੀ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਅਪਡੇਟ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ ਜੀ। ਅਤੇ ਚੈਨਲ ਨਾਲ ਜਿਹੜੇ ਪੁਰਾਣੇ ਜੁੜੇ ਹੋਏ ਹਨ ਸੱਜਣ ਮਿੱਤਰ, ਉਹ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਸਮਝ ਆਵੇ ਜੀ। ਆਓ ਜੀ ਆਪਾਂ ਪਹਿਲਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ, ਉਸ ਤੋਂ ਬਾਅਦ ਮੇਰੇ ਭਾਈਆਂ ਦੇ ਸਕੇਲ ਤੋਂ ਕਰਾਂਗੇ ਜੀ। ਧਿਆਨ ਨਾਲ ਵੇਖਿਓ ਵੀਡੀਓ ਨੂੰ। ਕੋਈ ਜਾਣੇ ਹਰ ਸਿਉ ਦੇਵੈ ਜੋਰ ਦੇਵੈ ਜੋਰ, ਕੋਈ ਜਾਣੇ ਹਰ ਸਿਉ ਦੇਵੈ ਜੋਰ ਦੇਵੈ ਜੋਰ। ਚਰਨੀ ਗਹੋ ਬਕੋ ਸ਼ੁਭ ਰਸਨਾ, ਚਰਨੀ ਗਹੋ ਬਕੋ ਸ਼ੁਭ ਰਸਨਾ, ਦੀਜੈ ਪ੍ਰਾਨ ਅਖੋਰੇ, ਦੀਜੈ ਪ੍ਰਾਨ ਅਖੋਰੇ। ਕੋਈ ਜਾਣੇ har sio deve jor ਦੇਵੈ ਜੋਰ, ਕੋਈ ਜਾਣੇ har sio deve jor ਦੇਵੈ ਜੋਰ। ਕਈ ਮੇਰੀ ਭੈਣਾਂ ਦਾ ਕਮੈਂਟ ਆਇਆ ਸੀ ਜੀ, ਉਹ ਕਹਿੰਦੇ ਕਿ ਤੁਹਾਡੀ ਆਵਾਜ਼ ਨਹੀਂ ਸੁਣਾਈ ਦਿੰਦੀ, ਕਿਉਂਕਿ ਇਹ ਵੈਸੇ ਵੀ ਨਾ ਇਹ ਥੋੜ੍ਹਾ ਜਿਹਾ ਭਾਰੀ ਸਕੇਲ ਹੁੰਦਾ ਜਿਹੜਾ ਮੰਦਰ ਸਪਤਕ ਦਾ ਹੁੰਦਾ। ਮੇਰਾ ਸਕੇਲ ਸੀ ਸ਼ਾਰਪ ਹੈ ਜੀ, ਮੈਂ ਇੱਥੋਂ ਹੀ ਗਾਇਨ ਕਰਦੀ ਹਾਂ, ਇੱਥੇ ਕੰਫਰਟੇਬਲ ਮੇਰੇ ਤੋਂ ਗਾਇਆ ਜਾਂਦਾ ਹੈ। ਇੱਥੋਂ ਮੇਰੇ ਤੋਂ ਥੋੜ੍ਹੀ ਜਿਹੀ ਭਾਰੀ ਆਵਾਜ਼ 'ਚ ਸ਼ਾਇਦ ਤੁਹਾਨੂੰ ਤਾਂ ਸਮਝ ਨਾ ਆਉਂਦੀ ਹੋਵੇ ਜਾਂ ਨਹੀਂ ਸੁਣਾਈ ਦਿੰਦੀ।
ਮਨ ਤਨ ਨਿਰਮਲ ਕਰਤੇ ਕਿਆਰੋ, ਮਨ ਤਨ ਨਿਰਮਲ ਕਰਤੇ ਕਿਆਰੋ, ਹਰ ਸਿੰਚੈ ਸੁਧਾ ਸੰਜੋਰੇ, ਹਰ ਸਿੰਚੈ ਸੁਧਾ ਸੰਜੋਰੇ, ਹਰ ਸਿੰਚੈ ਸੁਧਾ ਸੰਜੋਰੇ। koi jan har sio deve jor, deve jor। koi jan har sio deve jor, deve jor। ਰਸ ਮਹਿ ਮਗਨੇ ਹੋਤੇ ਕਿਰਪਾ ਤੇ, ਰਸ ਮਹਿ ਮਗਨੇ ਹੋਤੇ ਕਿਰਪਾ ਤੇ, ਮਹਾ ਬਿਖਿਆ ਤੇ ਤੋਰੇ, ਮਹਾ ਬਿਖਿਆ ਤੇ ਤੋਰੇ, ਮਹਾ ਬਿਖਿਆ ਤੇ ਤੋਰੇ, ਮਹਾ ਬਿਖਿਆ ਤੇ ਤੋਰੇ। koi jan har sio deve jor, deve jor। koi jan har sio deve jor, deve jor। ਆਇਓ ਸ਼ਰਨੇ ਦੀਨ ਦੁਖ ਭੰਜਨੇ, ਆਇਓ ਸ਼ਰਨੇ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰੇ, ਚਿਤਵੋ ਤੁਮਰੀ ਓਰੇ, ਚਿਤਵੋ ਤੁਮਰੀ ਓਰੇ, ਚਿਤਵੋ ਤੁਮਰੀ ਓਰੇ। ਕੋਈ ਜਾਣੇ har sio deve jor, deve jor। ਕੋਈ ਜਾਣੇ har sio deve jor, deve jor। ਚਰਨੀ ਗਹੋ ਬਕੋ ਸ਼ੁਭ ਰਸਨਾ, ਚਰਨੀ ਗਹੋ ਬਕੋ ਸ਼ੁਭ ਰਸਨਾ, ਦੀਜੈ ਪ੍ਰਾਨ ਅਕੋਰੇ, ਦੀਜੈ ਪ੍ਰਾਨ ਅਕੋਰੇ। ਕੋਈ ਜਾਣੇ har sio deve jor, deve jor। ਕੋਈ ਜਾਣੇ har sio deve jor, deve jor। ਅਪੈ ਪਦ ਦਾਨੇ ਸਿਮਰਨ ਸੁਆਮੀ ਕੋ, ਅਪੈ ਪਦ ਦਾਨੇ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰੇ, ਪ੍ਰਭ ਨਾਨਕ ਬੰਧਨ ਛੋਰੇ, ਪ੍ਰਭ ਨਾਨਕ ਬੰਧਨ ਛੋਰੇ, ਪ੍ਰਭ ਨਾਨਕ ਬੰਧਨ ਛੋਰੇ। ਕੋਈ ਜਾਣੇ har sio deve jor, deve jor। ਕੋਈ ਜਾਣੇ har sio deve jor, deve jor। ਚਰਨੀ ਗਹੋ ਬਕੋ ਸ਼ੁਭ ਰਸਨਾ, ਦੀਜੈ ਪ੍ਰਾਨ ਅਕੋਰੇ, ਦੀਜੈ ਪ੍ਰਾਨ ਅਕੋਰੇ। ਕੋਈ ਜਾਣੇ har sio deve jor, deve jor, deve jor।
ਦੇਵੈ ਜੋਰ। ਹਾਂਜੀ, ਇੱਦਾਂ ਆਪ ਜੀ ਨੇ ਇਹ ਬਹੁਤ ਹੀ ਮਿੱਠਾ ਤੇ ਬਹੁਤ ਹੀ ਸਹਿਜ ਵਾਲਾ ਸ਼ਬਦ ਹੈ ਜੀ। ਆਪ ਜੀ ਨੇ ਇਹ ਕੰਪਲੀਟ ਕਰ ਲੈਣਾ ਹੈ। ਬਾਕੀ ਕੋਈ ਵੀ ਗੱਲ ਆਪ ਜੀ ਨੂੰ ਕੋਈ ਅੰਤਰੇ ਵਿੱਚ ਲਾਈਨ ਲਗਾਉਣੀ ਜਾਂ ਕੋਈ ਵੀ ਪੰਕਤੀ ਸਮਝ ਨਹੀਂ ਆਉਂਦੀ ਤਾਂ ਆਪ ਜੀ ਕਮੈਂਟਾਂ ਵਿੱਚ ਪੁੱਛ ਸਕਦੇ ਹੋ ਜੀ। ਆਓ ਜੀ, ਆਪਾਂ ਹੌਲੀ ਹੌਲੀ ਕਰਦੇ ਹਾਂ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ। ਕੋਈ ਜਾਣੇ ਕੋਈ ਜਾਣੇ har sio, koi ਜਾਣੇ ਸਾ ਰੇ ਸਾ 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 ਰੇ ਸਾ ਸਾ, koi ਜਾਣੇ har sio deve jor, ਸਾ ਪਾ ਪਾ ਮਾ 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 ਨੀ ਗਾ ਰੇ ਸਾ ਸਾ ਸਾ। ਰੇ ਗਾ ਨੀ ਧਾ, ਇਹ ਸਾਰੇ ਹੀ ਕੋਮਲ ਲੱਗ ਰਹੇ ਹਨ। ਇਹ ਭੈਰਵੀ ਰਾਗ ਦੀ ਰੀਤ ਹੈ ਜੀ। ਧਿਆਨ ਨਾਲ ਵੇਖੋ। ਸਾ ਰੇ ਸਾ ਸਾ ਰੇ ਸਾ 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 ਪਾ ਪਾ ਮਾ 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 ਨੀ ਗਾ ਰੇ ਸਾ ਸਾ ਸਾ। ਬਾਕੀ ਆਪ ਜੀ ਨੂੰ ਨੋਟੇਸ਼ਨ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਕਰ ਦਾਂਗੀ ਜੀ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। koi ਜਾਣੇ har sio deve jor, ਦੇਵੈ ਜੋਰ। ਅੱਗੇ ਦੇਖੋ ਜੀ, ਸਥਾਈ ਜੋੜ। ਚਰਨੇ ਗਹੋ ਚਰਨੇ ਗਹੋ ਮਾ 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 ਪ ਧਾ ਨੀ ਸਾ ਸਾ, ਮਾ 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 ਪ ਧਾ, ਧਾ ਕੋਮਲ, ਮਾ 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 ਪ ਧਾ ਸਾ ਨੀ ਨੀ ਧਾ ਪ ਧਾ ਪ ਪ ਮਾ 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 ਪ ਧਾ ਸਾ ਨੀ ਨੀ ਮਾ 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 ਪ ਧਾ ਸਾ ਨੀ ਨੀ ਧਾ ਪ ਧਾ ਪ ਪ ਮਾ ਮਾ ਮਾ। ਚਰਨੇ ਗਹੋ ਬਕੋ ਸ਼ੁਭ ਰਸਨਾ ਦੀਜੈ ਪ੍ਰਾਨੇ, ਸਾ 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 ਧਾ ਪ ਪ ਸਾ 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 ਧਾ ਪ ਮਾ ਮਾ ਸਾ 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 ਧਾ ਮਾ ਮਾ ਰੇ ਗਾ ਰੇ ਸਾ ਸਾ ਸਾ, ਦੀਜੈ ਪ੍ਰਾਨੇ ਅਕੋਰੇ, ਦੀਜੈ ਪ੍ਰਾਨੇ ਅਕੋਰੇ। ਅੱਗੇ ਜੀ ਅੰਤਰਾ ਦੇਖੋ ਜੀ। ਮਨ ਤਨ ਨਿਰਮਲ ਸਾ ਰੇ ਨੀ ਸਾ ਧਾ ਮਾ, ਸਾ ਰੇ ਨੀ ਸਾ ਧਾ ਮਾ। ਮਨ ਤਨ ਨਿਰਮਲ ਕਰਤੇ ਕਿਆਰੋ। ਸੈਕਿੰਡ ਲਾਈਨ 'ਚ ਇੱਥੇ ਨਹੀਂ ਆਣਾ, ਸੈਕਿੰਡ ਲਾਈਨ 'ਚ ਸਾ ਤੇ ਹੀ ਖੜ ਜਾਣਾ। ਦੇਖੋ, ਸਾ ਰੇ ਨੀ ਧਾ, ਸਾ ਰੇ ਨੀ ਸਾ ਧਾ ਮਾ, ਸਾ ਰੇ ਨੀ ਸਾ ਸਾ ਸਾ, ਸਾ ਰੇ ਨੀ ਸਾ ਧਾ ਮਾ, ਸਾ ਰੇ ਨੀ ਸਾ ਸਾ ਸਾ। ਮਨ ਤਨ ਨਿਰਮਲ ਕਰਤੇ ਕਿਆਰੋ। ਫਿਰ ਸਥਾਈ ਜੋੜ ਤੋਂ ਵਾਪਸੀ ਹੈ। ਹਰ ਸਿੰਚੈ ਸੁਧਾ ਸੰਜੋਰੇ, ਹਰ ਸਿੰਚੈ ਸੁਧਾ ਸੰਜੋਰੇ। ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਸ਼ਬਦ ਕੰਪਲੀਟ ਕਰ ਲੈਣਾ ਹੈ ਜੀ। ਆਓ ਜੀ, ਆਪਾਂ ਹੁਣ ਵੀਰਾਂ ਦੇ ਸਕੇਲ ਤੋਂ ਦੇਖਦੇ ਹਾਂ। ਕੋਈ ਜਾਣੇ ਕੋਈ ਜਾਣੇ har sio deve jor, ਦੇਵੇ ਜੋਰ। ਨੋਟੇਸ਼ਨ ਸੇਮ ਰਹਿੰਦੀ ਹੈ ਜੀ, ਬਸ ਸਕੇਲ ਚੇਂਜ ਹੁੰਦੇ ਨੇ, ਨੋਟੇਸ਼ਨ ਸੇਮ ਹੈ। ਕੋਈ ਜਾਣੇ har sio deve jor, ਦੇਵੇ ਜੋਰ। ਅੱਗੇ ਦੇਖੋ ਜੀ। ਚਰਨੇ ਗਹੋ ਬਕੋ ਸ਼ੁਭ ਰਸਨਾ, ਚਰਨੇ ਗਹੋ ਬਕੋ ਸ਼ੁਭ ਰਸਨਾ, ਚਰਨੇ ਗਹੋ ਬਕੋ ਸ਼ੁਭ ਰਸਨਾ। ਦੀਜੇ ਪ੍ਰਾਨ ਅਕੋਰੇ, ਦੀਜੇ ਪ੍ਰਾਨ ਅਕੋਰੇ, ਕੋਈ ਜਾਣੇ har sio deve jor, ਦੇਵੇ ਜੋਰ। ਆਓ ਜੀ, ਆਪਾਂ ਹੁਣ ਅੰਤਰਾ ਦੇਖ ਲੈਂਦੇ ਹਾਂ।
ਮਨ ਤਨ ਨਿਰਮਲ, ਮਨ ਤਨ ਨਿਰਮਲ, ਮਨ ਤਨ ਨਿਰਮਲ ਕਰਤੇ ਕੀਆ ਰੂ, ਮਨ ਤਨ ਨਿਰਮਲ ਕਰਤੇ ਕੀਆ ਰੂ। ਫਿਰ ਸਥਾਈ ਜੋੜ ਤੋਂ ਵਾਪਸ। ਹਰ ਸਿੰਚੈ ਸੁਧਾ, ਹਰ ਸਿੰਚੈ ਸੁਧਾ ਸੰਜੋਰੇ, ਹਰ ਸਿੰਚੈ ਸੁਧਾ ਸੰਜੋਰੇ, ਹਰ ਸਿੰਚੈ ਸੁਧਾ ਸੰਜੋਰੇ, koi jan har sio deve jor, deve jor, deve jor, deve jore। ਹਾਂਜੀ, ਇੱਦਾਂ ਆਪ ਜੀ ਨੇ ਇਹ ਮੇਰੇ ਭਾਈਆਂ ਨੇ, ਮੇਰੇ ਵੀਰਾਂ ਨੇ ਇਹ ਕੰਪਲੀਟ ਕਰ ਲੈਣਾ ਹੈ ਸ਼ਬਦ। ਕੋਈ ਵੀ ਗੱਲ ਸਮਝ ਨਹੀਂ ਆਉਂਦੀ ਤਾਂ ਕਮੈਂਟਾਂ ਵਿੱਚ ਤੁਸੀਂ ਪੁੱਛ ਸਕਦੇ ਹੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਾਕੀ ਕਿਸੇ ਨੇ ਵੀ ਨੋਟੇਸ਼ਨ ਨਾਲ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ, ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਜੀ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।